ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ, ਅਸੀਂ ਆਪ ਵੀ, ਠੀਕ ਹੈ। ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਜਨੌਦ ਨੇ 2-3 ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ। ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ, ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ। ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ ਤੇ ਬਾਕੀ ਵੀਰ ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਕੀ ਬਾਈ ਵੱਡਾ ਭਰਾ, ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ, ਸਿਆਣੀ ਗੱਲ ਕਰਦੇ ਆ। ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੇ ਆ, ਬਹੁਤ ਵਧੀਆ। ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ। ਜਦੋਂ ਕੋਈ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ, ਆਪਾਂ ਵੀ ਬੋਲਦੇ ਆ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਅੱਜ ਦੀ ਤਰੀਕ 'ਚ ਹਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ, ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾ।
Very good.
ਠੀਕ ਹੈ।